ਨਹੀਂ ਰਹੇ ਪ੍ਰਸਿੱਧ ਕਬੱਡੀ ਖਿਡਾਰੀ ਜੋਤਾ ਸਿੰਘ ਸਭਰਾ। ਮਾਝੇ ਦੀ ਧਰਤੀ ਦੀ ਸ਼ਾਨ ਕਹੇ ਜਾਂਦੇ ਪ੍ਰਸਿੱਧ ਕਬੱਡੀ ਖਿਡਾਰੀ ਜੋਤਾ ਸਿੰਘ ਸਭਰਾ ਚੁਰਾਸੀ ਸਾਲ ਦੀ ਉਮਰ ਵਿੱਚ ਸੰਖੇਪ ਬਿਮਾਰੀ ਉਪਰੰਤ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਨ੍ਹਾਂ ਸੱਤਰ ਅੱਸੀ ਦਹਾਕਿਆਂ ਦੌਰਾਨ ਆਪਣੀ ਖੇਡ ਦੇ ਦਮ ਤੇ ਇਨਾਮ ਪੁਰਸਕਾਰ ਜਿੱਤੇ। ਆਪਣੇ ਅੰਤਲੇ ਸਮੇਂ ਤੱਕ ਉਹ ਕਬੱਡੀ ਖੇਡ ਨਾਲ ਜੁੜੇ ਰਹੇ। ਆਪਣੇ ਜੀਵਨ ਕਾਲ ਦੌਰਾਨ ਉਨ੍ਹਾਂ ਅਨੇਕਾਂ ਨੌਜਵਾਨਾਂ ਨੂੰ ਕਬੱਡੀ ਖੇਡ ਨਾਲ ਜੋੜਿਆ ਅਤੇ ਅਨੇਕਾਂ ਕਬੱਡੀ ਖਿਡਾਰੀਆਂ ਦੇ ਉਹ ਪ੍ਰੇਰਣਾ ਸਰੋਤ ਬਣੇ ਰਹੇ। ਉਨ੍ਹਾਂ ਦਾ ਅੰਤਿਮ ਸੰਸਕਾਰ ਪਿੰਡ ਸਭਰਾ ਦੇ ਸ਼ਮਸ਼ਾਨ ਘਾਟ ਵਿਖੇ ਕਰ ਦਿੱਤਾ ਗਿਆ। ਇਸ ਦੁਖਦਾਈ ਮੌਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ, ਚੇਅਰਮੈਨ ਰਣਜੀਤ ਸਿੰਘ ਚੀਮਾ ਅਤੇ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀਆਂ ਵੱਲੋਂ ਸੋਸ਼ਲ ਮੀਡੀਆ ਰਾਹੀਂ ਦੁੱਖ ਦਾ ਪ੍ਰਗਟਾਵਾ ਕੀਤਾ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਵੀਰ ਜੀ ਆਪਣਾ।
ਗਗਨ।
ਅੱਜ ਜਿਸ ਤਰ੍ਹਾਂ ਤੁਹਾਡੇ ਦਾਦਾ ਜੀ ਦੇ ਅੰਤਿਮ ਸੰਸਕਾਰ ਤੇ ਦੂਰ ਦੁਰਾਡੇ ਤੋਂ ਲੋਕ ਭਲਵਾਨ ਵੀ ਆਏ ਨੇ, ਸੈਲੀਬ੍ਰਿਟੀਆਂ ਵੀ ਗਈਆਂ ਨੇ, ਕੋਈ ਜਿੱਦਾਂ ਕਹਿ ਸਕਦੇ ਨੇ ਸਿਆਸੀ ਆਗੂ ਵੀ ਆਏ ਨੇ। ਕਿਸ ਤਰ੍ਹਾਂ ਲੱਗਾ ਜਿੱਦਾਂ ਤੁਹਾਡੇ ਦਾਦਾ ਜੀ ਨੇ ਵੱਡਾ ਨਾਮ ਪੰਜਾਬ ਦੇ ਵਿੱਚ ਕੱਢਿਆ ਤੇ ਪਿੰਡ ਦਾ ਨਾਮ ਰੋਸ਼ਨ ਕੀਤਾ, ਪਿੱਛੇ ਪਰਿਵਾਰ ਨੂੰ ਵੀ ਅ, ਜਿਹੜਾ ਅ, ਉੱਚੀਆਂ ਬੁਲੰਦੀਆਂ ਤੇ ਲੈ ਕੇ ਗਏ ਨੇ, ਜਿਸ ਤਰ੍ਹਾਂ ਤੁਸੀਂ ਵੀ ਭਲਵਾਨ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਦੇਖੋ ਜੀ, ਬਾਪੂ ਜੀ ਦਾ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ ਕਦੇ ਵੀ, ਪਰ ਜਿਹੜੇ ਵੀ ਸੱਜਣ ਇੱਥੇ ਪਹੁੰਚੇ ਨੇ ਉਹਨਾਂ ਦਾ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅਤੇ ਇੱਕ ਕਬੱਡੀ ਦਾ ਅੱਜ ਬੋਹੜ ਜਿਹੜਾ ਵੀ ਡਿੱਗ ਗਿਆ, ਬਾਪੂ ਜੀ ਵਰਗਾ ਕੋਈ ਵੀ ਨਹੀਂ ਹੋ ਸਕਦਾ। ਅਸੀਂ ਤਾਂ ਚਲੋ ਉਹਨਾਂ ਦੇ ਕਦਮਾਂ 'ਤੇ ਤੁਰਨ ਦੀ ਕੋਸ਼ਿਸ਼ ਬਹੁਤ ਕੀਤੀ ਆ, ਉਹਨਾਂ ਦੀ ਜਗ੍ਹਾ ਤਾਂ ਨਹੀਂ ਲੈ ਸਕਦੇ, ਬਾਕੀ ਕੋਸ਼ਿਸ਼ ਆਪਣੇ ਵੱਲੋਂ ਪੂਰੀ ਕੀਤੀ ਹੈ।
ਨੌਜਵਾਨਾਂ ਨੂੰ ਕੀ ਸੇਧ ਦੇਣ- ਦੇਣਾ ਚਾਹੁੰਦੇ ਹੋ, ਜਿੱਥੇ ਨੌਜਵਾਨ ਜਿਹੜੇ ਖੇਡਾਂ ਤੋਂ ਦੂਰ ਹੋ ਕੇ ਅ, ਮਤਲਬ ਨਸ਼ਿਆਂ ਵੱਲ ਵੜੀ ਜਾਂਦੇ ਨੇ, ਹਨਾ, ਦਲਦਲ 'ਚ ਇੱਕ, ਅ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ, ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਆਪਣੀ ਨਸ਼ੇ ਤੋਂ ਦੂਰ ਹੋ ਕੇ ਵੀ ਆਪਣੀ ਗੇਮ ਜਿਹੜੀ ਸ਼ੁੱਧ ਖੁਰਾਕ ਖਾ ਕੇ ਅਤੇ ਕੋਈ ਜਿਹੜੇ ਆਰਟੀਫਿਸ਼ੀਅਲ ਚੀਜ਼ਾਂ ਵੱਲ ਨੂੰ ਅੱਜ ਕੱਲ੍ਹ ਜਾਂਦੇ ਨੇ ਨੌਜਵਾਨ, ਉਹਨਾਂ ਤੋਂ ਜਿੰਨਾ ਵੀ ਪਰਹੇਜ਼ ਹੋ ਸਕੇ ਉਨਾ ਹੀ ਕਰਨ ਅਤੇ ਆਪਣੀ ਮਿਹਨਤ 'ਤੇ ਯਕੀਨ ਕਰਨ।
ਹਾਂਜੀ ਸਰਪੰਚ ਸਾਹਿਬ, ਅੱਜ ਸਰਦਾਰ ਜੋਤਾ ਸਿੰਘ ਜਿਹੜੇ ਕਬੱਡੀ ਦੇ ਮੱਲ ਸਨ ਵੱਡੇ, ਅੱਜ ਉਹਨਾਂ ਦੀ ਅੰਤਿਮ ਅਰਦਾਸ ਤੇ ਪਹੁੰਚੇ ਹੋ, ਦੂਰੋਂ ਦੁਰਾਡੋਂ ਵੀ ਲੋਕ ਭਲਵਾਨ ਵੀ ਆਏ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਜੋ ਹੈ ਸਾਡੇ ਸਭਰਾ ਨਗਰ ਅਤੇ ਜੋਤੀ ਸ਼ਾਹ ਵਾਸਤੇ ਬਹੁਤ ਘਾਟੇਵੰਦ ਦਿਨ ਹੈ, ਕਿਉਂਕਿ ਇੱਕ ਚਮਕਦਾ ਸਿਤਾਰਾ ਕਬੱਡੀ ਦਾ, ਜਿਸ ਨੇ ਸਾਡੇ ਨਗਰ ਦਾ ਮਾਣ ਦੁਨੀਆ ਤੇ ਚਮਕਾਇਆ ਸੀ, ਅੱਜ ਸਵੇਰੇ ਤਕਰੀਬਨ ਛੇ ਵਜੇ ਬਿਲਕੁਲ ਬੁਝ ਗਿਆ। ਤੇ ਸਾਨੂੰ ਸਵੇਰ ਦਾ ਜਿਹੜੇ ਵੀ ਆਸੋਂ ਪਾਸੋਂ ਸੰਗਤ ਆਈ ਹੈ, ਪਹਿਲਵਾਨ ਆਏ ਆ ਜਾਂ ਵੀ ਦੂਰ ਦੁਰਾਡੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੀ ਸੰਗਤ ਦਾ ਧੰਨਵਾਦ।
ਅ, ਹਾਂਜੀ ਚੇਅਰਮੈਨ ਸਾਹਿਬ, ਅੱਜ ਕਬੱਡੀ ਦੇ ਮੱਲ ਜਿਹੜੇ ਵੱਡੇ, ਜਿਨ੍ਹਾਂ ਦੇ ਅੱਜ ਅ, ਜਿਹੜੇ ਪ੍ਰਮਾਤਮਾ ਨੂੰ ਪਿਆਰੇ ਹੋ ਗਏ ਤੇ ਅੱਜ ਮੌਕੇ ਤੇ ਪਹੁੰਚੇ ਹੋ, ਜੋਤਾ ਸਿੰਘ ਜੀ ਅੰਤਿਮ ਅਰਦਾਸ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰਦਾਰ ਜੋਤਾ ਸਿੰਘ ਜੀ ਉਹ ਪਹਿਲਵਾਨ ਆ ਕਿ ਜਿਨ੍ਹਾਂ ਨੂੰ ਸਭਰਾਵਾਂ ਦੇ ਵਿੱਚ ਬੋਹੜ ਵੀ ਕਿਹਾ ਜਾਂਦਾ ਸੀ, ਔਰ ਉਹਨਾਂ ਨੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਹਲਕੇ ਦਾ, ਪੰਜਾਬ ਦਾ, ਪੂਰੇ ਵਰਲਡ ਵਿੱਚ ਕਬੱਡੀ ਜਗਤ ਵਿੱਚ ਨਾਮ ਰੋਸ਼ਨ ਕੀਤਾ ਵਾ ਕਿ ਜਿਨ੍ਹਾਂ ਨੂੰ ਦੂਰੋਂ ਦੂਰੋਂ ਜਨਤਾ ਨੂੰ ਜਦੋਂ ਜੋਤਾ ਸਿੰਘ ਦਾ ਨਾਮ ਲੈਂਦੇ ਤੇ ਨਾਲ ਸਭਰਾ ਪਿੰਡ ਆਉਂਦਾ ਕਿ ਹਾਂ ਵੀ ਤੁਸੀਂ ਸਭਰਾਵਾਂ ਦੇ ਜੋ ਜਿੱਥੋਂ ਦੇ ਪਹਿਲਵਾਨ ਜੋਤਾ ਸਿੰਘ ਆ। ਅੱਜ ਜਿਹੜਾ ਚਿਰਾਗ ਸਾਡੇ ਵਿੱਚੋਂ ਜਾਣੀ ਕਿ ਬੁਝ ਗਿਆ ਵਾ, ਐਡੇ ਵੱਡੇ ਬੋਹੜ ਦਾ ਬੜਾ ਘਾਟਾ ਪਿਆ ਵਾ, ਕਿਉਂਕਿ ਪਰਿਵਾਰ ਨੂੰ ਘਾਟਾ ਪਿਆ, ਪੂਰੇ ਹਲਕੇ ਨੂੰ, ਪੂਰੇ ਪੰਜਾਬ ਨੂੰ, ਕਿਉਂਕਿ ਇਹੋ ਜਿਹੇ ਜਦੋਂ ਨਾਮਵਰ ਪਹਿਲਵਾਨ ਜਾਂਦੇ ਆ ਤੇ ਉਹਨਾਂ ਦੇ ਨਾਲ ਜਿਹੜੇ ਬਾਕੀ ਪਹਿਲਵਾਨਾਂ ਦਾ ਵੀ ਦਿਲ ਜਾਣੀ ਕਿ ਟੁੱਟਦਾ ਵਾ, ਕਿਉਂਕਿ ਇਹਨਾਂ ਦਾ ਇਹ ਮਕਸਦ ਹੁੰਦਾ ਸੀ ਕਿ ਘਰੋਂ ਫਿਰ ਵੀ ਉੱਠ ਕੇ ਜਿਸ ਤਰ੍ਹਾਂ ਆਪਣੇ ਇਹਨਾਂ ਦੇ ਅਗਾਂਹ ਜਾਂ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਤੇ ਗਗਨਦੀਪ ਹੀ, ਗੋਪੀ ਹੀ, ਹੋਰ ਵੀ ਇਹਨਾਂ ਦਾ ਜਿੱਦਾਂ ਜਿਸ ਤਰ੍ਹਾਂ ਭੁਪਿੰਦਰ ਸੋਹਣੀ ਸੀ, ਤੇ ਕਿਉਂਕਿ ਬੜਾ ਪ੍ਰੇਮ ਇਹਨਾਂ ਨਾਲ, ਮੇਰੇ ਨਾਲ ਭੁਪਿੰਦਰ ਸੋਹਣੀ ਨੇ ਸਰਵਿਸ ਕੀਤੀ ਆ, ਅਸੀਂ ਇੱਕੇ ਯੂਨਿਟ ਸਰਵਿਸ ਕਰਕੇ ਆਏ ਆ। ਉਸ ਟਾਈਮ ਤੇ ਵੀ ਜਦੋਂ ਆਉਂਦੇ ਹੁੰਦੇ ਸੀ ਪਿੰਡ ਤੇ ਇੱਕੋ ਇੱਕ ਨਾਮ ਚੱਲਦਾ ਹੁੰਦਾ ਸੀ ਕਿ ਸਾਡੇ ਆਪਾਂ ਆਪਣੇ ਭਲਵਾਨ ਜੀ ਦਾ, ਜੋਤਾ ਸਿੰਘ ਜੀ ਦਾ, ਔਰ ਬਹੁਤ ਨਾਮਵਰ ਭਲਵਾਨ ਰਹੇ ਆ। ਆਪਣੇ ਅਲੱਗ ਅਲੱਗ ਜਿੰਨੇ ਵੀ ਪਿੰਡ ਆ, ਹਰ ਇੱਕ ਪਿੰਡ ਦੇ ਛੋਟੇ ਛੋਟੇ ਬੱਚੇ ਨੂੰ ਪਤਾ ਹਾਂ ਵੀ ਜੋਤਾ ਸਿੰਘ ਜਿਹੜੇ ਭਲਵਾਨ ਸੀ, ਕਿਸ ਤਰ੍ਹਾਂ ਉਹਨਾਂ ਕਬੱਡੀ ਵਿੱਚ ਨਾਮ ਰੋਸ਼ਨ ਕੀਤਾ। ਬੜੀ ਸਾਫ਼ ਕਬੱਡੀ ਖੇਡਦੇ ਸੀ, ਇਮਾਨਦਾਰ ਸਨ, ਦਿਲ ਖੁਸ਼ ਸਨ, ਔਰ ਜਿੱਥੇ ਵੀ ਕਿਤੇ ਕਬੱਡੀ ਹੁੰਦੀ ਸੀ ਉਹ ਆਪ ਖੁਦ ਜਾ ਕੇ ਹੁਣ ਤੇ ਰੈਫਰੀ ਦਾ ਕੰਮ ਕਰਦੇ ਸੀ, ਦਾ ਦੱਸਣਾ ਉਹਨਾਂ ਨੂੰ, ਕਿਉਂਕਿ ਭਲਵਾਨਾਂ ਨੂੰ ਦੱਸਣਾ ਕਿਸ ਤਰ੍ਹਾਂ ਖੇਡਣਾ ਚਾਹੀਦਾ, ਕਿਉਂਕਿ ਆਪਣੇ ਇਹੋ ਜਿਹੇ ਭਲਵਾਨਾਂ ਦੀ ਬੜੀ ਲੋੜ ਸੀ ਅਜੇ।
ਹੂੰ ਹੂੰ
ਤੇ
ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਤੁਸੀਂ ਇਸ ਮੌਕੇ?
ਨੌਜਵਾਨ ਇਹੋ ਕਹਿੰਦੇ ਕਿ ਇਹੋ ਜਿਹੇ ਭਲਵਾਨਾਂ ਕੋਲ ਸੀਖ ਲੈ ਕੇ, ਜਿਸ ਤਰ੍ਹਾਂ ਅੱਜ ਸਾਡੇ ਵਿੱਚੋਂ ਸਰਦਾਰ ਜੋਤਾ ਸਿੰਘ ਜੀ ਭਲਵਾਨ ਚਲੇ ਗਏ ਆ, ਇਹੋ ਜਿਹੇ ਭਲਵਾਨਾਂ ਕੋਲ ਸੀਖ ਲੈ ਕੇ ਕਬੱਡੀ ਖੇਡਣੀ ਚਾਹੀਦੀ ਆ। ਜਿਸ ਤਰ੍ਹਾਂ ਸਰਦਾਰ ਜੋਤਾ ਸਿੰਘ ਨੇ ਆਪਣਾ ਪਿੰਡ ਦਾ ਨਾਮ, ਪਰਿਵਾਰ ਦਾ ਨਾਮ, ਸਭਰਾਵਾਂ ਦਾ ਨਾਮ, ਹਲਕੇ ਦਾ ਨਾਮ ਰੋਸ਼ਨ ਕੀਤਾ, ਇਸੇ ਤਰ੍ਹਾਂ ਹੀ ਨੌਜਵਾਨ ਨਸ਼ਿਆਂ ਤੋਂ ਰਹਿਤ ਹੋ ਕੇ ਕਬੱਡੀ ਖੇਡਣ ਔਰ ਸਾਫ਼ ਕਬੱਡੀ ਜਿਸ ਤਰ੍ਹਾਂ ਜੋਤਾ ਸਿੰਘ ਨੇ ਸਰਦਾਰ ਨੇ ਖਿਜਬਤ ਖੇਡੀ ਆ, ਇਸੇ ਤਰ੍ਹਾਂ ਖੇਡ ਕੇ ਆਪਣੇ ਦੂਜਾ ਹਲਕੇ ਦਾ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨ।
ਮੈਂ ਭੁਪਿੰਦਰ ਸਿੰਘ ਸਨ of ਜੋਤਾ ਸਿੰਘ।
ਕੀ ਕਹਿਣਾ ਚਾਹੋਗੇ ਜਿਹੜੀ ਅੱਜ ਤੁਹਾਡੇ ਪਿਤਾ ਜੀ ਦੀ ਜਿਹੜੀ ਡੈਥ ਹੋਈ ਆ?
ਕੁਛ ਨਹੀਂ ਜੀ, ਬੜੀ ਮੰਦਭਾਗੀ ਆ ਦੁਨੀਆ ਵਾਸਤੇ ਵੀ, ਖਾਸ ਤੇ ਸਾਡੇ ਵਾਸਤੇ ਤੇ ਹੈਗੀ ਆ, ਕਿਉਂਕਿ ਸਾਡੇ ਫਾਦਰ ਸਾਹਿਬ ਜਿੱਥੇ ਵੀ ਕਿਤੇ ਵੱਡੇ ਵੱਡੇ ਦਫ਼ਤਰਾਂ 'ਚ, ਅਫਸਰਾਂ ਦੇ ਦਫ਼ਤਰਾਂ 'ਚ ਜਾਈਦਾ ਤੇ ਉਹ ਕਹਿੰਦੇ ਹੁੰਦੇ ਵੀ ਸਰਦਾਰ ਜੋਤਾ ਹੋਣਾ ਦਾ ਕੀ ਹਾਲ ਆ।
ਹੂੰ।
ਹੁਣ ਅਸੀਂ ਕੀ ਕਿਹਾ ਕਰਾਂਗੇ ਵੀ ਉਹ ਦੁਨੀਆ ਤੇ ਨਹੀਂ ਰਹੇ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚ- ਚੱਲਦੇ ਆ ਰਹੇ ਸੀ ਨਾ।
ਹਾਂਜੀ, ਨਹੀਂ, ਕਾਫੀ ਲੰਮੇ ਸਮੇਂ ਤੋਂ ਨਹੀਂ, ਉਹਨਾਂ ਸਾਰੀ ਉਮਰ ਕੋਈ ਦਵਾਈ ਨਹੀਂ ਖਾਧੀ ਆ। ਤਕਰੀਬਨ ਛੇ ਸੱਤ ਤਰੀਕ ਤੋਂ ਹੀ ਬਿਮਾਰ ਹੋਇਆ, ਪਹਿਲਾਂ ਕੋਈ ਗੱਲਬਾਤ ਨਹੀਂ ਸੀ।
ਹਾਂਜੀ।
ਆਮ ਦੇਸੀ ਖੁਰਾਕ ਹੁਣ ਵੀ ਰੱਜ ਕੇ ਖਾਂਦੇ, ਸਾਰਾ ਕੁਛ ਠੀਕ ਠਾਕ ਸੀ, ਦੰਦਾਂ ਨਾਲ ਪੂਰੀ ਆਪਣੀ ਰੋਟੀ ਚਬਾ ਕੇ ਖਾਂਦੇ ਸੀ। ਮਤਲਬ ਆਹ ਦਸ ਕੁ ਦਿਨ ਦੇ ਵਿੱਚ ਹੀ ਗੁਰਦਿਆਂ ਦੀ ਪ੍ਰੋਬਲਮ ਆ ਗਈ ਜ਼ਿਆਦਾ, ਜਿਨ੍ਹਾਂ ਨੂੰ ਇਸ ਦੁਨੀਆ ਤੋਂ ਜਾਣਾ ਪਿਆ।
ਜਿਹੜੇ ਅੰਤਿਮ ਅੰਤਿਮ ਅਰਦਾਸ ਵਿੱਚ ਜਿਹੜੇ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂਜੀ, ਕੀ ਆਖਿਆ?
ਜਿਹੜੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਆ ਸ਼ਖਸੀਅਤਾਂ, ਕਿਹੜੇ ਕਿਹੜੇ ਆਏ ਇੱਥੇ ਤੇ ਕੀ ਕਹਿਣਾ ਚਾਹੋ?
ਬਹੁਤ ਧੰਨਵਾਦ ਜੀ, ਜਿੰਨੇ ਵੀ ਵੀਰ ਆਏ ਆ, ਕਬੱਡੀ ਪਲੇਅਰ ਆਏ ਆ, ਪੁਰਾਣੇ ਕਬੱਡੀ ਪਲੇਅਰ ਆਏ ਆ।
ਹੂੰ
ਬਾਕੀ ਇਹ ਕਿ ਅਹ, ਅਸੀਂ ਪੋਸਟ ਹੀ ਦਸ ਕੁ ਵਜੇ ਪਾਈ ਸੀ, ਜੋ ਗੁਰਦਾਸਪੁਰ ਹੈ, ਦੂਰੋਂ ਤੋਂ ਆਉਣੇ ਸੀ, ਉਹ ਨਹੀਂ ਆ ਸਕੇ।
ਹੂੰ।
ਤੇ ਸਾਡੇ ਤੋਂ ਇਹੋ ਬਹੁਤ ਚਿਰ ਟਾਈਮ ਪੁੱਛਦੇ ਰਹੇ ਵੀ ਟਾਈਮ ਦੱਸੋ ਸੰਸਕਾਰ ਦਾ ਕੀ ਆ, ਤੇ ਬੱਦਲ ਕਣੀ ਤੋਂ ਡਰਦਿਆਂ ਅਸੀਂ ਟਾਈਮ ਜਿਹੜਾ ਸੀ ਐਡਵਾਂਸ ਕਰਤਾ, ਤੇ ਨਹੀਂ ਤਾਂ ਤਿੰਨ ਭੋਗ ਤੇ ਆਉਣਗੇ ਸਾਰੇ।
ਅ, ਕਿੰਨੀ ਤਰੀਕ ਨੂੰ ਭੋਗ ਹੈ ਤੇ ਕਿਸ ਦਿਨ ਹੈ?
ਇਹ ਅੱਜ ਤੋਂ ਦਸ ਦਿਨ ਲਾ ਲਓ, ਅੱਜ ਹੀ ਪੂਰੇ ਹੋਏ ਆ।
ਹਾਂਜੀ।
ਅੱਜ ਤਕਰੀਬਨ
ਠੀਕ।
ਸੋਮਵਾਰ, ਅੱਜ ਸੋਮਵਾਰ ਆ ਨਾ, ਸ਼ਨੀਵਾਰ ਨੂੰ ਆ ਭੋਗ।